ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਬਰ ਸਿੰਘ ਬੇਦੀ। ਸੁਖਬੀਰ ਸਿੰਘ ਬਾਦਲ ਵਿੱਚ ਭਰੋਸੇ ਦਾ ਸਿਲਸਿਲਾ ਉਸ ਲਕੀਰ ਵਾਂਗ ਖਿੱਚਿਆ ਤੁਰਿਆ ਜਾ ਰਿਹਾ, ਜਿਹੜੀ ਲਕੀਰ ਦੋਨੇ ਧਿਰਾਂ ਨੇ ਇੱਕ ਦੂਜੇ ਦੇ ਪ੍ਰਤੀ ਖਿੱਚੀ ਹੈ। ਇੱਕ ਧਿਰ ਸੁਖਬੀਰ ਸਿੰਘ ਬਾਦਲ ਦੇ ਪਿੱਛੇ ਹੈ ਤੇ ਦੂਸਰੀ ਧਿਰ ਸਿਧਾਂਤਕ ਪੱਖ ਤੇ ਅੜੀ ਹੋਈ ਹੈ। ਇਸ ਕਰਕੇ ਸਵਾਲ ਉੱਭਰ ਰਿਹਾ ਕਿ ਕੀ ਅਕਾਲੀ ਦਲ ਸਿਧਾਂਤਾਂ ਤੇ ਹੁਣ ਪਹਿਰਾ ਨਹੀਂ ਦਿੰਦਾ? ਕੀ ਅਕਾਲੀ ਦਲ ਨੇ ਸਿਧਾਂਤਾਂ ਤੇ ਤਿਲਾਂਜਲੀ ਦੇ ਦਿੱਤੀ ਹੈ? ਕੀ ਆਪਣੇ ਰਾਜਨੀਤਿਕ ਸਫ਼ਰ ਦੇ ਵਿੱਚ ਅਕਾਲੀ ਦਲ ਨੇ ਸਿਧਾਂਤਾਂ ਨੂੰ ਪਿੱਛੇ ਪਾ ਦਿੱਤਾ ਹੈ? ਖੈਰ, ਹੁਣ ਉਸ ਧਿਰ ਦੇ ਕੋਲੇ ਇੱਕ ਰਾਤ ਬਾਕੀ ਹੈ, ਜਿਨ੍ਹਾਂ ਨੇ ਇੱਕ ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਖਿਮਾ ਜਾਚਨਾ ਕਰਨੀ ਹੈ ਤੇ ਲਿਖਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਵਿਖੇ ਪਹੁੰਚਾਉਣਾ ਹੈ। ਕੀ ਕੁਝ ਲਿਖ ਕੇ ਦਿੱਤਾ ਜਾਏਗਾ, ਇਸ ਬਾਰੇ ਤਾਂ ਉਹ ਧਿਰ ਜ਼ਿਆਦਾ ਜਾਣਦੀ ਹੈ, ਪਰੰਤੂ ਇਹ ਜੇ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਹੀ ਚੁੱਕਾ ਹੈ ਤਾਂ ਵੇਖਣਾ ਹੋਏਗਾ ਕਿ ਇਸ ਸੰਕਟ ਤੇ ਬਗਾਵਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਕਿਸ ਤਰ੍ਹਾਂ ਸੁਲਝਾਉਂਦੇ ਨਜ਼ਰ ਆਉਂਦੇ ਆ। Shiromaniakalidal ਦਾ ਇਹ ਅੰਦਰਲਾ ਸੰਕਟ ਇਸ ਪਾਸੇ ਪੈਂਦਾ ਵਿਖਾਈ ਦੇ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕੀ ਭੂਮਿਕਾ ਹੋਵੇਗੀ, ਕਿਉਂਕਿ ਕਿਹਾ ਜਾ ਰਿਹਾ ਕਿ ਕੀ ਵਾਕਈ ਹੀ ਸਿੰਘ ਸਾਹਿਬ ਇਸ ਪਾਸੇ ਵਧਣਗੇ ਕਿ ਜਿਸ ਦੇ ਨਾਲ Shiromaniakalidal ਦਾ ਸੰਕਟ ਹੋਰ ਡੂੰਘਾ ਹੋਣ ਤੋਂ ਬਚ ਸਕਦਾ ਤੇ ਇਹ ਬਗਾਵਤ ਵੀ ਠੱਲ ਸਕਦੀ ਹੈ। ਕਿਹਾ ਜਾ ਰਿਹਾ ਕਿ ਸਿੰਘ ਸਾਹਿਬ ਨੂੰ ਕੁਝ ਅਜਿਹਾ ਫੈਸਲਾ ਕਰਨਾ ਹੋਵੇਗਾ ਜਾਂ ਸਿੰਘ ਸਾਹਿਬ ਹੀ ਕੁਝ ਅਜਿਹਾ ਫੈਸਲਾ ਕਰਨ ਲਈ ਅੱਗੇ ਵਧਣਗੇ ਜਿਸ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਸੇਫ ਜ਼ੋਨ ਦੇ ਵਿੱਚ ਰੱਖਿਆ ਜਾ ਸਕਦਾ ਹੈ ਜਾਂ ਦੋਨੇ ਧਿਰਾਂ ਨੂੰ ਹੀ ਸੇਫ ਜ਼ੋਨ ਵਿੱਚ ਲਿਆ ਕੇ ਕੁਝ ਸਮੇਂ ਲਈ ਇਹ ਮਸਲੇ ਨੂੰ ਟਾਲਿਆ ਜਾ ਸਕਦਾ ਹੈ। ਕੀ ਸੁਖਬੀਰ ਸਿੰਘ ਬਾਦਲ ਇਸ ਮਸਲੇ ਦੇ ਪ੍ਰਤੀ ਕਿੰਨਾ ਕੁ ਸੰਜੀਦਾ ਹੁੰਦੇ ਆ, ਇਹ ਵੀ ਦੇਖਣਾ ਹੋਏਗਾ ਕਿ ਦੂਸਰੇ ਪਾਸੇ ਉਹ ਧਿਰ ਜਿਹੜੀ ਇਸ ਗੱਲ ਤੇ ਅੜੀ ਹੋਈ ਹੈ ਕਿ ਜਿਹੜੀਆਂ ਗਲਤੀਆਂ, ਜਿਹੜੀਆਂ ਨਾਕਾਮੀਆਂ ਜਾਂ ਖਾਮੀਆਂ ਸਾਡੇ ਕਾਰਜਕਾਲ ਦੇ ਵਿੱਚ ਰਹੀਆਂ, ਉਹ ਕਿਸ ਤਰ੍ਹਾਂ ਦੂਰ ਹੋ ਸਕਦੀਆਂ। ਇਸੇ ਕਰਕੇ ਉਹ ਖਿਮਾ ਜਾਚਨਾ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਮੁੱਖ ਕਰਦੇ ਵੇਖੇ ਜਾ ਸਕਦੇ ਆ। ਕਿਹਾ ਜਾ ਰਿਹਾ ਕਿ ਜੇ ਹੁਣ ਖਿਮਾ ਜਾਚਨਾ ਲਈ ਇਹ ਧਿਰ ਅੱਗੇ ਵਧੀ ਹੈ ਤਾਂ ਸਿੰਘ ਸਾਹਿਬ ਇਸ ਮਸਲੇ ਨੂੰ ਕੀ ਧਾਰਮਿਕ ਸਜ਼ਾ ਤੱਕ ਹੀ ਸੀਮਤ ਰੱਖਣਗੇ? ਇਹ ਸਿੰਘ ਸਾਹਿਬ Shiromaniakalidal ਦੇ ਵਿੱਚ ਏਕਤਾ ਨੂੰ ਬਰਕਰਾਰ ਰੱਖਣ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਅਦਾ ਕਰਦੇ ਆ, ਕਿਉਂਕਿ ਅਕਸਰ ਬਹੁਤ ਸਾਰੀਆਂ ਚਰਚਾਵਾਂ ਜਾਂ ਬਹੁਤ ਸਾਰੀ ਪੱਖਾਂ ਤੋਂ ਧਾਰਨਾ ਬਾਹਰ ਨਿਕਲਦੀ ਹੈ ਕਿ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਮੇਸ਼ਾ ਇੱਕ ਧਿਰ ਦੇ ਝੁਕਾਅ ਵੱਲ ਦਿਖਾਈ ਦਿੰਦੇ ਆ। ਇਸ ਕਰਕੇ ਬਹੁਤ ਸਾਰੀਆਂ ਪੰਥਕ ਧਿਰਾਂ ਅਕਸਰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਥੇਦਾਰ ਮੰਨਣ ਤੋਂ ਇਨਕਾਰੀ ਹੁੰਦੀਆਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਤੇ ਸਵਾਲ ਖੜ੍ਹੇ ਕਰਦੀਆਂ ਜਾਂ ਅੱਡਰੀ ਹੋਂਦ ਹਸਤੀ ਨੂੰ ਲੈ ਕੇ ਵੀ ਸਵਾਲ ਖੜ੍ਹੇ ਹੁੰਦੇ ਆ ਕਿ ਸ਼੍ਰੀ ਅਕਾਲ ਤਖਤ ਸਿੱਖਾਂ ਦਾ ਉਹ ਮੁਕੱਦਸ ਅਸਥਾਨ ਹੈ ਜਿੱਥੇ ਵੱਡੇ ਵੱਡੇ ਫੈਸਲੇ ਗੁਰੂ ਸਾਹਿਬ ਕਰਦੇ ਰਹੇ ਹੈ, ਤਾਂ ਇਸ ਸੰਸਥਾ ਦਾ ਆਜ਼ਾਦਾਨਾ ਢੰਗ ਨਾਲ ਫੈਸਲੇ ਲੈਣਾ ਕਾਫੀ ਲੰਮੇ ਸਮੇਂ ਤੋਂ ਬਾਹਰ ਨਹੀਂ ਆ ਰਿਹਾ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਵੀ ਹੋਵੇ, ਉਹਨਾਂ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਆ ਰਹੇ ਆ। ਖਿਮਾ ਜਾਚਨਾ ਲਈ ਚੁੱਕਿਆ ਜਾ ਰਿਹਾ ਕਦਮ ਮੁੜ ਜੀਵਤ ਹੋਣ ਲਈ ਚੁੱਕਿਆ ਜਾ ਰਿਹਾ, ਕਿਉਂਕਿ ਅਕਾਲੀ ਦਲ ਤੇ ਉਹਨਾਂ ਦੇ ਉਮੀਦਵਾਰਾਂ ਨੂੰ ਲੋਕਾਂ ਨੇ ਨਕਾਰਨਾ ਸ਼ੁਰੂ ਕੀਤਾ। ਇਸ ਕਰਕੇ ਅਕਾਲੀ ਦਲ ਤੋਂ ਵੱਖ ਹੋਈ ਧਿਰ ਨੇ ਮਹਿਸੂਸ ਕੀਤਾ ਹੈ, ਅਹਿਸਾਸ ਕੀਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀ ਸਰਕਾਰ ਦੇ ਸਮੇਂ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਮੰਗ ਲੈਣੀ ਚਾਹੀਦੀ ਹੈ, ਧਾਰਮਿਕ ਸਜ਼ਾ ਲਵਾ ਲੈਣੀ ਚਾਹੀਦੀ ਹੈ। ਉਹਨਾਂ ਆਗੂਆਂ ਨੇ ਖੁੱਲ੍ਹ ਕੇ ਇਸ ਗੱਲ ਨੂੰ ਬਿਆਨ ਕੀਤਾ ਹੈ ਜਾਂ ਉਹਨਾਂ ਨੂੰ ਹੁਣ ਅਹਿਸਾਸ ਹੋਇਆ ਕਿ ਸਾਡਾ ਚੁੱਪ ਰਹਿਣਾ ਜਾਂ ਉਸ ਸਮੇਂ ਨਾ ਬੋਲਣਾ ਵੀ ਕਿਤੇ ਨਾ ਕਿਤੇ ਸਾਨੂੰ ਸਜ਼ਾ ਦਾ ਭਾਗੀਦਾਰ ਬਣਾ ਰਿਹਾ। ਇਸ ਕਰਕੇ ਬਹੁਤਾ ਸਮਾਂ ਚੁੱਪ ਰਹਿ ਕੇ ਚੱਲਿਆ ਨਹੀਂ ਜਾ ਸਕਦਾ ਤੇ ਆਪਣੀਆਂ ਭੁੱਲਾਂ ਤੇ ਗਲਤੀਆਂ ਦੀ ਖਿਮਾ ਮੰਗ ਲੈਣੀ ਠੀਕ ਹੈ। ਹੁਣ ਮਸਲਾ ਇਸ ਗੱਲ ਤੇ ਆ ਕੇ ਫਸੇਗਾ ਕਿ ਆਖਰ ਜਿਹੜੀ ਅਕਾਲੀ ਦਲ ਤੋਂ ਧਿਰ ਵੱਖ ਹੋਈ ਹੈ, ਜਿਨ੍ਹਾਂ ਨੂੰ ਬਾਗੀ ਕਿਹਾ ਜਾ ਰਿਹਾ ਹੈ, ਉਹ ਆਪਣੀ ਖਿਮਾ ਜਾਚਨਾ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦਫ਼ਤਰ ਦੇ ਵਿੱਚ ਕੀ ਕੁਝ ਲਿਖ ਕੇ ਦਿੰਦੇ ਆ। ਕੀ ਉਹ ਲਿਖ ਕੇ ਇਸ ਗੱਲ ਨੂੰ ਦੇਣਗੇ ਜਾਂ ਇਸ ਗੱਲ ਤੱਕ ਹੀ ਸੀਮਿਤ ਰਹਿਣਗੇ ਕਿ ਜਾਣੇ ਅਣਜਾਣੇ ਵਿੱਚ ਕਈ ਭੁੱਲਾਂ ਹੋ ਗਈਆਂ, ਕੁਝ ਗਲਤੀਆਂ ਹੋ ਗਈਆਂ, ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਸ਼ਾਇਦ ਉਹਨਾਂ ਦਾ ਇੱਥੇ ਤੱਕ ਸੀਮਿਤ ਰਹਿਣ ਨਾਲ ਗੱਲ ਅੱਗੇ ਨਹੀਂ ਤੁਰੇਗੀ। ਗੱਲ ਤਾਂ ਉਦੋਂ ਹੀ ਤੁਰੇਗੀ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਬੇਅਦਬੀਆਂ ਹੋਈਆਂ ਸੀ ਤਾਂ ਉਸ ਸਮੇਂ ਸਰਕਾਰ ਦੀ ਕੀ ਭੂਮਿਕਾ ਸੀ। ਬੇਸ਼ੱਕ ਸਮੇਂ-ਸਮੇਂ ਤੇ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਸਰਕਾਰ ਦੇ ਸਮੇਂ ਜਿਹੜੀ ਵੀ ਸਿੱਟ ਬਣੀ ਜਾਂ ਸਮੇਂ-ਸਮੇਂ ਤੇ ਜਿਹੜੀ ਵੀ ਸਰਕਾਰ ਆਈ ਜਾਂ ਸਿੱਟਾਂ ਬਣਾਈਆਂ, ਤਾਂ ਉਹਨਾਂ ਦੀ ਭੂਮਿਕਾ ਵੀ ਨਾਲ ਦੀ ਨਾਲ ਇਸ ਕਰਕੇ ਚੱਲਦੀ ਆ ਰਹੀ ਹੈ ਕਿ ਬੇਅਦਬੀ ਦੇ ਮੁੱਦੇ ਦਾ ਸਿਆਸੀਕਰਨ ਕਰ ਦਿੱਤਾ ਹੈ ਇਹਨਾਂ ਸਿਆਸਤਦਾਨਾਂ ਨੇ। ਅਕਾਲੀ ਸਰਕਾਰ ਸਮੇਂ ਹੋਈਆਂ ਬੇਅਦਬੀਆਂ ਦਾ ਖਮਿਆਜਾ ਸਮੁੱਚੀ ਲੀਡਰਸ਼ਿਪ ਨੂੰ ਹੁਣ ਤੱਕ ਭੁਗਤਣਾ ਪੈ ਰਿਹਾ। ਤਾਂ ਇਸੇ ਕਰਕੇ ਇਹ ਵੀ ਸਵਾਲ ਉੱਠਣਗੇ ਕਿ ਜਦੋਂ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਸੀ, ਜਦੋਂ ਡੇਰਾ ਮੁਖੀ ਦੀ ਮਾਫੀ ਨੂੰ ਲੈ ਕੇ Akali Dal ਦੀ ਲੀਡਰਸ਼ਿਪ ਦੇ ਬਹੁਤ ਸਾਰੇ ਆਗੂਆਂ ਨੂੰ ਬੁਲਾਇਆ ਗਿਆ ਤਾਂ ਕੁਝ ਲੀਡਰਾਂ ਨੇ ਤਾਂ ਨਾ ਪੱਖ ਦੇ ਵਿੱਚ ਹੁੰਗਾਰਾ ਦਿੱਤਾ, ਤਾਂ ਬਹੁਤ ਸਾਰੇ ਅਜਿਹੇ ਲੀਡਰ ਸਨ ਜਿਨ੍ਹਾਂ ਨੇ ਡੇਰਾ ਮੁਖੀ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਦੇ ਨਾਲ ਹੀ ਜਾਣਾ ਬਿਹਤਰ ਸਮਝਿਆ। ਕਿਹਾ ਜਾ ਰਿਹਾ ਕਿ ਪੱਚੀ ਤੋਂ ਸਤਾਈ ਦੇ ਕਰੀਬ ਅਜਿਹੇ ਆਗੂ ਸਨ ਜਿਨ੍ਹਾਂ ਨੇ ਨਾ ਕਰ ਦਿੱਤੀ ਸੀ ਹਸਤਾਖਰ ਕਰਨ ਤੋਂ, ਸਹਿਮਤੀ ਦੇਣ ਤੋਂ। ਤਾਂ ਬਹੁਤ ਸਾਰੇ ਆਗੂਆਂ ਦਾ ਮੰਨਣਾ ਹੈ ਕਿ ਸਵੇਰੇ ਅਖਬਾਰ ਪੜ੍ਹ ਕੇ ਹੀ ਪਤਾ ਲੱਗਿਆ ਕਿ ਡੇਰਾ ਮੁਖੀ ਨੂੰ ਮਾਫੀ ਦੇ ਦਿੱਤੀ ਗਈ ਹੈ। ਆਖਰ ਸਿੱਖ ਜਾਂ ਪੰਥਕ ਧਿਰਾਂ ਕਦੇ ਵੀ ਨਹੀਂ ਭੁੱਲਦੀਆਂ ਕਿ ਜਿਹੜੇ ਡੇਰਾ ਮੁਖੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪਹਿਰਾਵਾ ਪਾ ਕੇ ਸਵਾਂਗ ਰਚਿਆ ਹੋਵੇ ਤਾਂ ਉਸ ਮੁੱਦੇ ਤੇ ਮਾਫ ਨਹੀਂ ਕੀਤਾ ਜਾ ਸਕਦਾ, ਤੇ ਡੇਰਾ ਰਾਮ ਰਹੀਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਦੇਣ ਵਾਲੇ ਕਿਹੜੇ ਅਕਾਲੀ ਆਗੂਆਂ ਦੀ ਭੂਮਿਕਾ ਰਹੀ ਹੈ, ਜਿਨ੍ਹਾਂ ਦਾ ਨਾਮ ਅਸੀਂ ਇਸ ਕਰਕੇ ਨਹੀਂ ਲੈ ਰਹੇ, ਅਜੇ ਵੀ ਉਹਨਾਂ ਦੀ ਭੂਮਿਕਾ ਸਲਾਹਕਾਰਾਂ ਵਾਲੀ ਹੈ ਤੇ ਸਲਾਹਕਾਰਾਂ ਨੂੰ ਲੈ ਕੇ ਵੀ ਅਕਾਲੀ ਦਲ ਦੇ ਵਿੱਚ ਜਿਹੜੀ ਧਿਰ ਵੱਖਰੀ ਹੋਈ ਹੈ ਉਹ ਤਰ੍ਹਾਂ ਤਰ੍ਹਾਂ ਦੇ ਸਵਾਲ ਇਹਨਾਂ ਸਿਆਸੀ ਸਲਾਹਕਾਰਾਂ ਤੇ ਵੀ ਉਠਾ ਰਹੀ ਹੈ। ਤਾਂ ਇਹ ਵੀ ਦੇਖਣਾ ਹੋਏਗਾ ਕਿ ਸਿੰਘ ਸਾਹਿਬ ਕਿਸ ਨਿਰਪੱਖਤਾ ਦੇ ਆਧਾਰ ਤੇ ਕਿਸ ਧਿਰ ਦੇ ਨਾਲ ਜਾਂਦੇ ਵਿਖਾਈ ਦਿੰਦੇ ਆ, ਜਾਂ ਸਿੰਘ ਸਾਹਿਬ ਨੂੰ ਦੋਨਾਂ ਧਿਰਾਂ ਦੇ ਪ੍ਰਤੀ ਅਜਿਹਾ ਫੈਸਲਾ ਕਰਨਾ ਹੋਵੇਗਾ। ਜੇ ਸਿੰਘ ਸਾਹਿਬ ਕੁਝ ਅਜਿਹਾ ਫੈਸਲਾ ਕਰਦੇ ਆ ਜਿਸ ਦੇ ਨਾਲ ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ, ਜੇ ਸਿੰਘ ਸਾਹਿਬ ਨੇ ਕੋਈ ਅਜਿਹਾ ਫੈਸਲਾ ਸੁਣਾ ਦਿੱਤਾ ਜਾਂ ਉਸ ਧਿਰ ਨੂੰ ਇਹ ਗੱਲ ਕਹਿਣ ਲਈ ਮਜਬੂਰ ਹੋਣਾ ਪਿਆ ਕਿ ਸਿੰਘ ਸਾਹਿਬ ਦਾ ਆਦੇਸ਼ ਹੈ, ਤਾਂ ਮੰਨਣ ਤੋਂ ਇਨਕਾਰੀ ਨਹੀਂ ਹੋ ਸਕਦੇ। ਇਸ ਕਰਕੇ ਦੋਨੇ ਧਿਰਾਂ ਦੇ ਵਿਚਾਲੇ ਇੱਕ ਵਾਰ ਫੇਰ ਨੇੜਤਾ ਦੀ ਗੁੰਜਾਇਸ਼ ਦਿਖਦੀ ਨਜ਼ਰ ਆ ਰਹੀ ਹੈ। ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਜਲੰਧਰ ਦੇ ਵਿੱਚ ਕੁਝ ਮੀਟਿੰਗਾਂ ਦਾ ਸਿਲਸਿਲਾ ਡਾਕਟਰ ਬਰਜਿੰਦਰ ਸਿੰਘ ਹਮਦਰਦ ਤੇ ਸੁਖਬੀਰ ਸਿੰਘ ਬਾਦਲ ਦੇ ਵਿਚਾਲੇ ਦਿਖਾਈ ਦਿੱਤਾ ਤੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਦੇ ਨਾਲ ਵੀ ਅਕਾਲੀ ਦਲ ਤੋਂ ਵੱਖ ਹੋਈ ਧਿਰ ਨੇ ਆਪਣੇ ਫਾਰਮ ਹਾਊਸ ਤੇ ਕਈ ਘੰਟਿਆਂ ਮੀਟਿੰਗ ਦੇ ਵਿੱਚ ਆਪਣੇ ਸੁਝਾਅ ਵੀ ਦਿੱਤੇ ਹੋਣਗੇ ਜਾਂ ਆਪਣੀ ਰਾਏ ਵੀ ਦਿੱਤੀ ਹੋਏਗੀ। ਤਾਂ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਜਦੋਂ ਹੁਣ ਮਿਹਣੋ ਮਿਹਣੀ ਵਾਲਾ ਸਿਲਸਿਲਾ ਦਿਖਾਈ ਦੇ ਰਿਹਾ ਹੈ ਤਾਂ ਸੁਖਬੀਰ ਸਿੰਘ ਬਾਦਲ ਦੀ ਹਮਦਰਦ ਨਾਲ ਹੋਈ ਮੁਲਾਕਾਤ ਵੀ ਜਨਤਕ ਹੋਈ ਹੈ ਤੇ ਕੀ ਕੁਝ ਉਸ ਬੈਠਕ ਦੇ ਵਿੱਚ ਰਿਹਾ, ਕੀ ਸੁਖਬੀਰ ਸਿੰਘ ਬਾਦਲ ਹੁਣ ਇਸ ਮਸਲੇ ਨੂੰ ਜਾਂ ਇਸ ਮਸਲੇ ਨੂੰ ਸੁਲਝਾਉਣ ਲਈ ਕਦਮ ਚੁੱਕਣ ਵੱਲ ਚੱਲਣਗੇ ਜਾਂ ਉਸੇ ਤਰ੍ਹਾਂ ਜਿਸ ਤਰ੍ਹਾਂ ਦਾ ਖਿਲਾਰਾ ਅਕਾਲੀ ਦਲ ਦੇ ਵਿੱਚ ਪਿਆ ਨਜ਼ਰ ਆ ਰਿਹਾ। ਜਿਸ ਤਰ੍ਹਾਂ ਹੁਣ ਇੱਕ ਦੂਜੇ ਦੀ ਕਿਰਦਾਰਕੁਸ਼ੀ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਇਸ ਹੱਦ ਤੱਕ ਅੱਗੇ ਵੱਧ ਗਈ ਹੈ ਕਿ ਜਿਹੜੀ ਧਿਰ ਵੱਖ ਹੋਈ ਹੈ ਉਸ ਨੂੰ ਇਸ ਢੰਗ ਨਾਲ ਫੇਟ ਮਾਰੀ ਜਾ ਰਹੀ ਹੈ ਕਿ ਹੁਣ ਤੁਹਾਡਾ ਪੱਕਾ ਹੀ ਬਿਸਤਰਾ ਗੋਲ ਕਰ ਦਿੱਤਾ ਹੈ। ਤਾਂ ਕਿਹਾ ਜਾ ਰਿਹਾ ਕਿ ਕੁਝ ਤਾਂ ਉਹ ਧਿਰਾਂ ਨੇ ਜਿਹੜੀਆਂ Shiromaniakalidal ਦੇ ਇਸ ਸੰਕਟ ਦੇ ਸੁਲਝਾਅ ਵਾਲੇ ਪਾਸੇ ਦਿਖਾਈ ਦੇ ਰਹੀਆਂ ਤੇ ਕੁਝ ਧਿਰਾਂ ਜਿਸ ਢੰਗ ਨਾਲ ਬਿਆਨਬਾਜ਼ੀ ਤੇ ਉਤਰ ਆਈਆਂ, ਉਸ ਦੇ ਨਾਲ ਰਾਹ ਵੱਖੋ ਵੱਖ ਦਿਖਾਈ ਦੇ ਰਿਹਾ ਹੈ। ਵੇਖਦੇ ਹਾਂ ਕਿ ਇੱਕ ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕਿਸ ਤਰ੍ਹਾਂ ਦੀ ਖਿਮਾ ਜਾਚਨਾ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਕੀ ਕੁਝ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਭੂਮਿਕਾ ਦੇ। ਵੇਖਣਾ ਹੋਏਗਾ ਕਿ ਦੋਨਾਂ ਧਿਰਾਂ ਦੇ ਪ੍ਰਤੀ ਕਿਸ ਤਰ੍ਹਾਂ ਰਹਿ ਸਕਦਾ ਹੈ ਸਿੰਘ ਸਾਹਿਬ ਜਥੇਦਾਰ ਰਘਬੀਰ ਸਿੰਘ ਹੋਰਾਂ ਦਾ ਝੁਕਾਅ, ਤੇ ਉਸ ਤੋਂ ਬਾਅਦ ਹੀ ਵੇਖਣਾ ਹੋਏਗਾ ਕਿ ਇਹ ਮਸਲਾ ਕਦੋਂ ਕਿੱਥੇ ਤੱਕ ਜਾ ਕੇ ਨਿਬੜਦਾ ਵਿਖਾਈ ਦਿੰਦਾ ਹੈ।